ਲਓ ਬਾਈ ਮਿੱਤਰੋ, ਯਾਰਾਂ ਦਾ ਯਾਰ ਤੇ ਪੂਰਾ ਦਿਲਦਾਰ ਬੰਦੇ ਗਰੇਵਾਲ, ਗਿੰਦੀ ਗਰੇਵਾਲ ਕਹਿੰਦੇ ਆ ਪਿਆਰ ਨਾਲ ਇਹਨੂੰ, ਤੇ ਲਾਈ ਬੈਠਾਗਾ jagraon ਮੰਡੀ 'ਚ ਰੌਣਕਾਂ ਤੇ ਜਾਨਵਰ ਲੈ ਕੇ ਆਇਆ ਸੇਲ ਲਈ। ਕਿੰਨੇ ਲਿਆਇਆ ਭਰਾ ਫਿਰ?
ਤਿੰਨ ਵੀਰੇ, ਤਿੰਨ।
ਤਿੰਨ।
ਹਾਂ, ਧੰਨਵਾਦ ਬਾਈ ਤੁਹਾਡੇ ਚੈਨਲ ਦਾ, ਬਹੁਤ ਵਧੀਆ ਹੋਆ।
ਠੀਕ ਹੈ ਜੀ। ਤੇ ਲੈ ਬਾਈ ਕੈਮਰਾਮੈਨ, ਆ ਘੋੜੀ ਦਿਖਾ ਦੇ ਗਰੇਵਾਲ ਦੀ ਚੰਗੀ ਤਰ੍ਹਾਂ।
ਬੱਚੀ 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 ਬੱਚੀ।
ਬੱਚੀ ਕਿੰਨੇ ਚਿਰ ਦੀ ਬੱਚੀ ਹੈ ਇਹ?
ਹਾਂਜੀ, ਇਹ ਦੋ ਛੱਬੀ ਸਤਾਈ ਕੁ ਮਹੀਨਿਆਂ ਦੀ ਹੈ ਵੀਰੇ।
ਛੱਬੀ ਸਤਾਈ ਮਹੀਨੇ ਦੀ ਬੱਚੀ ਹੋਇਆ।
ਹਾਂ ਵੀਰੇ।
ਠੀਕ ਆ। ਫੇਰ ਤਾਂ ਹਜੇ ਨਾ ਤਾਂ ਇਹ ਤਾਂ ਸਵਾਰੀ ਕੀਤੀ ਹੋਣੀ ਆ।
ਨਾ ਨਾ ਨਾ, ਬੱਚੀ ਹੈ ਬਾਈ ਇਹਦੀ।
ਹੂੰ। ਤੇ ਕਿੰਨਾ ਕੱਦ ਕਰ ਗਈ ਗਰੇਵਾਲ?
ਕੱਦ ਦਾ ਸਾਢੇ ਕੁ ਸੱਠ ਆ ਵੀਰੇ।
ਠੀਕ ਆ।
ਪੂਰੇ ਮੰਡੀ ਤੇ ਮੀਂਹ ਮੂੰਹ ਨਾ ਭੰਤੇ ਨਾ ਜਾਨਵਰ ਬਾਈ, ਜਾਨਵਰਾਂ ਦੀ ਉਹ ਦੇਖੀ ਨਹੀਂ ਰਹੀ ਬਾਈ, ਬਾਹਲੀ ਸਲੱਗਾ ਬਾਈ,
ਹੂੰ। ਤੇ ਊਂ ਸਾਊ ਸੀਲ ਆ ਹਨਾ। ਕੈਮਰਾਮੈਨ ਕੰਨਾਂ ਦੇ ਬੰਤਰ ਤੇ ਮਾਰ ਕੈਮਰਾ ਕਿਰਾ, ਕੰਨ ਕੁੰਨ ਬਹੁਤ ਸੋਹਣਾ ਲੱਗਿਆਗਾ ਵਛੇਰੀ ਨੂੰ। ਤੇ ਦੂਜਾ ਨਹੀਂ ਬਾਲ ਭੌਰੀਆਂ ਦੇ ਤਾਂ ਜਾਨਵਰ ਤਿੰਨੇ ਹੀ ਸਾਫ ਆ।
ਜਮ ਤਿੰਨੇ ਹਿਸਾਬ ਆ ਵੀਰੇ।
ਠੀਕ ਆ।
ਆ ਜਾਓ ਬਾਈ ਬੱਚਾ ਤੋਂ।
ਉਹ ਤਾਂ ਰੱਖਦਾ ਹੀ ਮੁੱਢ ਤੋਂ ਸਾਫ ਆ ਹਨਾ, ਸਾਊ ਸੀਲ ਆ।
ਹਾਂ ਵੀਰੇ, ਸਾਫ ਸਾਫ ਵੀਰੇ।
ਤੇ ਇਹਦੀ ਲਾਈਨ ਕਿਹੜੀ ਹੈਗੀ, ਬਲੱਡ ਲਾਈਨ?
ਲੈਣ ਮੱਝੂ ਕੀ ਲੈਣਾ ਵੀਰੇ।
ਹੂੰ। ਮੱਝੂ ਕੀ ਲਾਈਨ ਤਾਂ ਪਹਿਚਾਣੀ ਜਾਂਦੀ ਆ ਹਨਾ।
ਹਾਂ ਵੀਰ, ਬਹੁਤ ਜ਼ਿਆਦਾ ਚੰਗੀ ਬਣੂ।
ਬਣੂ ਬਹੁਤ ਚੰਗੀ ਵਛੇਰੀ ਗਾਂਹ ਜਾ ਕੇ ਹਨਾ, ਹਜੇ ਤਾਂ ਇਹਨੇ ਵਧਣਾ ਫੁੱਲਣਾ ਹੋਰ।
ਹਾਂ ਵੀਰੇ, ਬਾਈ ਆਪਣੇ ਬਜ਼ੁਰਗ ਦੱਸਦੇ ਨੇ ਵੀ ਵਧੀ ਜਾਂਦਾ ਹੁੰਦਾ ਜਾਨਵਰ ਵੀ ਪੰਜ ਸਾਲ ਤੋਂ, ਪੰਜ ਛੇ ਸਾਲ ਤੋਂ ਮੱਝੂ ਕੀ ਲੈਣ ਵਧੀ ਜਾਂਦੀ ਹੈ ਵੀਰੇ।
ਹੂੰ। ਮੱਝੂ ਕੀ ਲਾਈਨ ਤਾਂ ਆਈ ਆ ਬਣ।
ਹਾਂ ਵੀਰੇ, ਬਾਕੀ ਸੌ ਕੁਆਲਿਟੀ ਬੱਚੀ ਆ ਬਾਈ ਯਾਰ।
ਨਹੀਂ ਨਹੀਂ ਬਿਲਕੁਲ।
ਹਾਂ
ਤੇ ਗਰੇਵਾਲ ਕੀ ਰੇਟ ਕਰਦਾ ਇਹਦਾ?
ਨਹੀਂ, ਰੇਟ ਫੋਨ ਤੇ ਕਰ ਲਾਂਗੇ ਬਾਈ ਯਾਰ।
ਰੇਟ ਫੋਨ ਤੇ ਵੀਡੀਓ ਦੇ ਵਿੱਚ ਦੱਸਿਆ ਕਰ ਰੇਟ।
ਹਾਂ ਵੀਰੇ, ਠੱਠ ਕਰਦੇ ਨੇ, ਠੱਠ ਕਰਦੇ ਨੇ ਬਾਈ ਯਾਰ ਲੋਕ ਵਾਲੇ ਮਗਰੋਂ।
ਤੇ ਲੋਕ ਸਾਨੂੰ ਠੱਠ ਕਰਦੇ ਆ ਫਿਰ, ਕਹਿੰਦੇ ਤੁਸੀਂ ਵੀਡੀਓ ਬਣਾ ਲੈਂਦੇ ਆਗੇ ਤੇ ਰੇਟ ਨਹੀਂ ਦੱਸਦੇ।
ਨਹੀਂ ਨਹੀਂ, ਨਾ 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 ਨਾ, ਰੇਟ ਕੋਈ ਨਾ ਕਹ ਦੱਸ ਦਾਂਗੇ ਬਾਈ ਯਾਰ।
ਠੀਕ ਆ, ਚੱਲ ਰੇਟ ਬਾਈ ਫੋਨ ਤੇ ਕਰੂਗਾ ਮਿੱਤਰੋ, ਦੇਖ ਲਿਓ, ਮਾਰ ਲਿਓ ਘੰਟੀ ਤੇ ਨੰਬਰ ਆਪਾਂ ਲਾ ਦਿਆਂਗੇ ਇਹਦਾ।
ਉਹ ਇੱਕ ਮਿੰਟ ਬੋ। ਹਾਂ ਵੀਰੇ, ਹਾਂ ਵੀਰੇ, ਇੱਕ ਮਿੰਟ।
ਅੱਗੇ ਆ ਜਾ ਬਾਈ। ਇਹਦੀ ਕਿੰਨੇ ਉਮਰ ਹੋ ਗਈ ਬਾਈ?
ਇਹਦੀ ਬਾਰਾਂ ਮਹੀਨੇ ਆ ਵੀਰੇ, ਬਾਰਾਂ ਮਹੀਨੇ।
ਕਿੰਨੀ? ਬਾਰਾਂ ਮਹੀਨੇ ਹੈ।
ਹਾਂ ਵੀਰੇ,
ਉਸ ਹਿਸਾਬ ਨਾਲ ਹਾਈਟ ਚੰਗੀ ਕਰ ਗਈ ਯਾਰ।
ਬਹੁਤ ਵੱਡੀ ਬਛੇਰੀ ਬਣੂ ਬਾਈ ਇਹ।
ਕਿੰਨੀ ਕਰ ਗਈ?
ਇਹ ਹੋਊ ਸਤਵੰਜਾ ਅਠਵੰਜਾ ਇੰਚ ਵੀਰੇ।
ਹੂੰ।
ਇਹ ਉਹਦੀ ਆ ਵੀਰੇ, ਆਪਣੇ ਭਾਗਸਰ ਵਾਲੇ ਕੋਲ ਦੀ ਹੈ।
ਭਾਗਸਰ ਵਾਲੇ ਸੁਲਤਾਨ ਦੀ।
ਹੈ ਹਾਂ ਵੀਰੇ। ਹਟ
ਠੀਕ ਆ।
ਨਾ ਪੁੱਤ।
ਤੇ ਸ਼ੌਕੀਨ ਆ ਇਹ ਵੀ ਪੂਰੀ ਹਨਾ।
ਹਾਂ, ਬੱਚੀ ਪੂਰੀ ਚੰਗੀ ਬਣੂ ਬਾਈ ਯਾਰ।
ਹੂੰ।
ਉਮਰੀ ਕੋਨੀ, ਪੇਟਲ ਪੂਟਲ ਖੁੱਲੀ ਬਣੂ, ਪੇਟਲ ਪੂਟਲ ਪੂਰੀ ਉਹ ਹੜੇ।
ਗੇੜਾ ਜਿਹਾ ਖਵਾ ਦੇ ਇਹਦਾ ਐ। ਠੀਕ ਆ। ਲਓ ਮਿੱਤਰੋ, ਆਹ ਦੇਖੀ ਚੱਲੋ ਤੁਸੀਂ ਵਛੇਰੀ, ਇਹ ਵੀ ਚੰਗੀ ਹੈਗੀ, ਸੁਲਤਾਨ ਦੀ ਆ, ਭਾਗਸਰ ਵਾਲੇ ਦੀ ਹਨਾ।
ਹਾਂ ਵੀਰੇ, ਹਾਂ ਹਾਂ, ਮਾਂ ਬਹੁਤ ਚੰਗੀ ਆ ਬਾਈ ਯਾਰ, ਮਾਂ ਨੌਕਰੀ ਵੀਰੇ।
ਹਾਂ, ਮਾਂ ਕਿਹੋ ਜੀ ਇਹਦੀ? ਠੀਕ ਆ। ਉਹ ਕਿਹਦੇ ਕੋਲੇ ਆ?
ਹਾਂ ਵੀਰੇ, ਆਪਣੇ ਵੀਰੇ ਉਹਨਾਂ ਕੋਲੇ ਹੀ ਆ, ਬਾਬਾ ਜੀ ਕੋਲੇ, ਪਿੰਦਰ ਬਾਬੇ ਕੋਲੇ।
ਠੀਕ ਠੀਕ ਆ ਠੀਕ ਆ ਠੀਕ ਆ।
ਹਾਂਜੀ, ਉਹਨਾਂ ਤੋਂ ਲਈਦੀ ਆਪਾਂ।
ਤੇ ਰੇਟ ਤਾਂ ਫਿਰ ਤੂੰ ਦੱਸਦਾ ਨਹੀਂ, ਵੀਡੀਓ 'ਚ ਫੋਨ ਤੇ ਹੀ ਕਰੇਗਾ।
ਆ ਫੋਨ ਤੇ ਕਰਾਂ, ਫੋਨ ਤੇ ਕਰ ਲਾਂਗੇ ਵੀਰੇ।
ਤੇ ਆਇਆ ਫਿਰ ਅਗਲਾ ਜਾਨਵਰ ਦਿਖਾ ਦਈਏ, ਬੰਨ ਦੇ ਇਹਨੂੰ ਕੋਈ ਨਾ।
ਹਾਂ
ਤੇ ਮਿੱਤਰੋ ਮੀਂਹ ਦਾ ਮਾਹੌਲ ਹੋਣ ਕਰਕੇ ਤੇ ਮੇਲਾ ਥੋੜਾ ਜਿਹਾ ਨਾ ਭਖਿਆ ਘੱਟ, ਅੱਜ ਜਾਨਵਰ ਆਉਣੇ ਆਗੇ, ਅੱਜ ਘੋੜੇ ਘੂੜੇ ਆ ਜਾਣਗੇ ਹਨਾ, ਲੰਮਾ ਚੱਲੂਗਾ।
ਨਹੀਂ, ਅੱਜ ਬਹੁਤ ਬਹੁਤ ਭਰ ਜੂ, ਭਰ ਜੂ ਵੇਲਾ। ਹਾਂ ਵੀਰੇ, ਬੱਚਾ ਖੋਲਾਂ ਕਿੱਥੇ, ਬੱਚਾ ਖੋਲਾਂ ਖੜਾ ਰਹਿਣ ਨੂੰ ਬਸ ਚੱਲ ਜੂ ਤਿੰਨ ਚਾਰ ਸਹੀ ਬਾਈ।
ਤੇਰੇ ਹਿਸਾਬ ਨਾਲ ਕਿੰਨੀ ਤਰੀਕ ਤੱਕ ਚੱਲ ਜੂ? ਮੈਨੂੰ ਤਾਂ ਲੱਗਦਾ ਵੀ ਚਾਰ ਤੱਕ ਜਾਊ ਪੂਰਾ ਹਨਾ, ਕਿਉਂਕਿ ਜਾਨਵਰ ਅੱਜ ਆਉਣੇ ਬਹੁਤ ਆ।
ਜਾਊ ਜਾਊ ਬਾਈ, ਜਾਊ, ਖੁੱਲਾ ਜਾਊ। ਹਾਂ ਵੀਰੇ, ਹਾਂ ਹਾਂ, ਬੱਚਾ ਨੂਰੇ ਦਾ ਵੀਰੇ।
ਇਹ ਬੱਚਾ ਕਿਹੜੇ ਦਾ? ਨੂਰੇ ਦਾ, ਬਾਕਰਪੁਰ ਵਾਲੇ ਦਾ।
ਹਾਂ ਹਾਂ ਵੀਰੇ, ਹਾਂ।
ਠੀਕ ਆ।
ਸਾਢੇ ਦਸ ਮਹੀਨੇ ਉਮਰ ਹੈ ਇਹਦੀ, ਸਿੱਟੇ ਭੋਰੀ ਦਾ ਜਮਾ ਸਾਫ ਹੈ।
ਤੇ ਆਪਣੀ ਹੋ
ਇਹਦੀ ਮਾਂ ਦਾ ਕੱਦ ਅਠਾਹਠ ਇੰਚ ਆ।
ਠੀਕ ਆ।
ਮਾਂ ਇਹਦੀ ਅਲਵੰਦ ਘੋੜੇ ਦੀ ਆ ਬਾਈ।
ਠੀਕ ਆ।
ਹਾਂ ਵੀਰੇ।
ਤੇ ਆਪਣਾ ਖਰੀਦਿਆ ਵਾ?
ਨਹੀਂ, ਆਪਣੇ ਘਰੇ ਆ ਬਾਈ ਕੋਲੇ ਦੀ ਇਹ, ਆਪਣੇ ਉਹ ਮੈਂ ਜੋਧਾ ਵੀਰਾ ਬੈਠਾ ਨਾ ਨਾਲ ਦੇ, ਉਹ ਤੋਂ ਲਿਆ ਦੀ ਬਾਈ।
ਠੀਕ ਆ, ਠੀਕ ਆ, ਫਿਰ ਤਾਂ ਹੋਮ ਬਰੀਡ ਵਾਲਾ ਕੰਮ ਹੀ ਹੋ ਗਿਆ।
ਹਾਂ ਹਾਂ ਘਰੇ ਘਰੇ ਬਾਈ, ਘਰੇ ਲਪੇਟ ਲਬੂਟ ਦੇਖ ਬੱਚੇ ਨੇ ਬਣੀ ਬਾਹਲਾ ਕੋ ਹੋਣਾ।
ਬਾਕੀ ਫਿਰ ਹਾਂ ਪ੍ਰੂਫ ਕਰ ਦਿਓਗੇ?
ਐ ਆ ਵੀਰੇ। ਹਾਂ ਵੀਰੇ ਹਾਂ, ਉਹ ਸਾਰਾ ਆਪਾਂ ਝੂਠ ਬੋਲਦੇ ਨਹੀਂ ਵੀਰੇ।
ਠੀਕ ਆ। ਵਛੇਰੇ ਦਾ ਵੀ ਫਿਰ ਫੋਨ ਤੇ ਹੀ ਦੱਸੇਗਾ?
ਕੀ ਫਾਇਦਾ ਬਾਈ? ਹਾਂ ਵੀਰੇ, ਫੋਨ ਤੇ ਦੱਸ ਦਾਂਗੇ।
ਲਓ ਮਿੱਤਰੋ, ਤੇ ਗ- ਇਹਦੇ ਗਰੇਵਾਲ ਦੇ ਨੰਬਰ ਤੇ ਕਰ ਲਿਓ ਸੰਪਰਕ। ਆ ਤਿੰਨ ਜਾਨਵਰ ਵਿਖਾਏ ਆ, ਤਿੰਨੇ ਹੀ ਸੇਲ ਆ। ਤੇ ਇੱਕ ਵਾਰੀ ਐਡਰੈਸ ਬੋਲ ਦੇ,
ਬਾਹਟ ਪਿੰਡ ਨੱਥੂ ਮਾਜਰਾ, ਜ਼ਿਲ੍ਹਾ ਮਲੇਰਕੋਟਲਾ ਵੀ।
Phone number.
ਹਾਂ, ਬਾਹਠ ਅੱਠ ਇਕਤਾਲੀ ਪਚਾਨਵੇਂ ਚਾਰ ਉਣਾਨਵੇਂ।
ਠੀਕ ਆ, ਧੰਨਵਾਦ ਜੀ, ਮਿਲਦੇ ਆ ਫਿਰ ਹੋਰ ਕਿਸੇ ਨਵੀਂ।
ਹਾਂ ਵੀਰੇ, ਤੁਹਾਡਾ ਤੁਹਾਡਾ ਬਹੁਤ ਧੰਨਵਾਦ ਭਾਈ ਵੀਰ। ਹੋਰ ਚਾਹ ਪਾਣੀ ਪੀ ਕੇ ਜਾਇਓ ਵੀਰੇ।
ਬਸ ਬਸ, ਮਿਹਰਬਾਨੀ।
ਓਏ।